ਲਓ ਵੀ ਮਿੱਤਰੋ, ਅੱਜ ਲਾਟਰੀ ਪਾ ਲਓ। ਦਿਨ ਰਹਿੰਦੇ ਆ ਥੋੜ੍ਹੀ, 15-20 ਦਿਨਾਂ ਤਾਈਂ ਲਾਟਰੀ ਦਾ ਰਿਜ਼ਲਟ ਆ ਜੂ। ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਮੇਰੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੋਂ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ ਅੱਜ ਫੇਰ ਇੱਕ ਨਵਾਂ ਦਿਨ, ਨਵੀਂ ਸਵੇਰ ਨਾਲ ਤੇ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਤੁਹਾਡੇ ਸਾਹਮਣੇ। ਅੱਜ ਜਿਹੜਾ ਜਾਨਵਰ ਲਿਆਏ ਆ ਬਹੁਤ ਹੀ ਚੰਗੀ ਘੋੜੀ ਆ। ਪਹਿਲਾਂ ਤਾਂ ਵੰਤਰਾਂ ਵੁੰਤਰਾਂ ਦੇਖੋ ਇਹਦੀਆਂ, ਗਰਦਨ ਦੀ ਹੋਈ ਪੇਟਲ ਘੋੜੀ ਆ, ਕੰਨ ਕੰਡੀਸ਼ਨ ਦੀ ਚੰਗੀ ਆ, ਉੱਪਰੋਂ ਗੱਭਣ ਆ। ਗੱਭਣ ਵੀ ਕਾਹਦੀ, ਬਸ ਲਾਟਰੀ ਆ। ਤੇ ਇੱਕ ਗੱਲ ਹੋਰ, ਇੱਕ ਦੇ ਮੁੱਲ 'ਚ ਦੋ ਮਿਲ ਜਾਣੀ ਆ। ਮੰਨ ਲਓ ਥੋੜ੍ਹੇ ਦਿਨਾਂ ਨੂੰ ਇਹਨੇ ਦੋ ਬਣ ਜਾਣਾ। ਘੋੜੀ ਦਿਨਾਂ 'ਤੇ ਹੀ ਆ, ਦਿਨ ਹੀ ਲੈਂਦੀ। ਕਿੰਨੇ ਦਿਨ ਲੈਂਦੀ ਆ, ਕਿਹੜੇ ਘੋੜੇ ਤੋਂ ਗੱਭਣ ਆ, ਮਗਰਲੇ ਸੂਏ ਕੀ ਦਿੱਤਾ, ਇਹ ਸਾਰੀ ਡਿਟੇਲ ਦੇਵਾਂਗੇ। ਬਸ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਇਸ ਬਾਰੇ ਜਿਹੜੀ ਪ੍ਰੋਪਰ ਜਾਣਕਾਰੀ ਆ ਸਾਰੀ ਵੀਡੀਓ ਦੇ ਵਿੱਚ ਹੀ ਮਿਲ ਜੇ। ਤੇ ਉਮਰ, ਹਾਈਟ, ਖਾਲੀ ਗੱਭਣ ਸਾਰਾ ਆਪਾਂ ਵੀਡੀਓ ਦੇ ਵਿੱਚ ਹੀ ਡਿਟੇਲ ਦੇ ਦੇਣੀ ਹੁੰਦੀ। ਬਸ ਵੀਡੀਓ 4 ਮਿੰਟਾਂ ਦੀ ਆ, ਸਾਰੀ ਦੇਖ ਲਿਓ ਤਾਂ ਜੋ ਤੁਹਾਡਾ ਵੀ ਸਮਾਂ ਖਰਾਬ ਨਾ ਹੋਵੇ ਤੇ ਮੇਰਾ ਵੀ ਸਮਾਂ ਖਰਾਬ ਨਾ ਹੋਵੇ। ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ। ਜੇ ਤੁਹਾਡੇ ਫਿੱਟ ਬਹਿੰਦੀ ਦਿਸੀ ਤਾਂ ਰੇਟ ਤੁਸੀਂ ਫੋਨ 'ਤੇ ਪੁੱਛ ਲਿਓ, ਨੰਬਰ 2 'ਤੇ ਆ ਕੇ ਫਾਰਮ 'ਤੇ ਆਪਦੀ ਘੋੜੀ ਦੇਖ ਕੇ ਤਸੱਲੀ ਕਰ ਲਿਓ। ਤੇ ਆਜੋ ਆਪਾਂ ਵੱਧਦੇ ਹਾਂ ਵੀਡੀਓ ਵੱਲ। ਬੇਨਤੀ ਹੈ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਨੂੰ ਵੀ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਦੀ ਅਪਡੇਟ ਤੁਹਾਡੇ ਤਾਈਂ ਸਾਰਿਆਂ ਤੋਂ ਪਹਿਲਾਂ ਪਹੁੰਚਦੀ ਰਹੇ। ਤੇ ਵੀਡੀਓ ਦੇ ਥੱਲੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਜਾਂ ਘੋੜੀ ਕਿੱਦਾਂ ਦੀ ਲੱਗੀ। ਤੇ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ। ਦੋਸਤੋ 5.5 6 ਸਾਲ ਪਹਿਲਾਂ ਤਾਂ ਘੋੜੀ ਦੀ ਉਮਰ ਆ ਤੇ ਸੂਏ ਨੁਕਰੇ ਹੀ ਦਿੰਦੀ ਆ। ਮਗਰਲੇ ਸੂਏ ਵੀ ਨੁਕਰੀ ਵਛੇਰੀ ਸੀ, ਮਾਲਕਾਂ ਨੇ ਆਪਾਂ ਨੂੰ ਫੋਟੋ ਵੀ ਦਿਖਾਤੀ। ਜੇ ਕਿਸੇ ਭਰਾ ਨੂੰ ਫੋਟੋ ਚਾਹੀਦੀ ਹੋਈ ਆਪਾਂ ਮਗਰਲੇ ਸੂਏ ਦੀ ਫੋਟੋ ਵੀ ਦੇ ਦਾਂਗੇ। ਜਮਾਂ ਆਂਡੇ ਨਾਲ ਦੀ ਚਿੱਟੀ ਵਛੇਰੀ ਸੀ, ਇੱਕ ਵੀ ਸਪੌਟ ਹੈ ਨਹੀਂ ਸੀ ਬੱਚੀ ਦੇ। ਬਹੁਤ ਚੰਗੀ ਵਛੇਰੀ ਦਿੱਤੀ ਤੇ ਬਾਬਾ ਸੁੱਖ ਰੱਖੇ ਐਤਕੀਂ ਵੀ ਆਂਡੇ ਨਾਲ ਦੀ ਵਛੇਰੀ ਦਊ। ਦਿਨ ਰਹਿੰਦੇ ਆ ਥੋੜ੍ਹੇ। ਹਾਂਜੀ ਦੋਸਤੋ, ਗੱਭਣ ਆ ਜੀ 10.5 ਮਹੀਨਿਆਂ ਦੀ। ਮੰਨ ਲਓ 15-20 ਦਿਨ ਹੀ ਲਊ ਘੋੜੀ, ਜ਼ਿਆਦਾ ਟਾਈਮ ਨਹੀਂ ਲੈਂਦੀ, ਦੁੱਧ ਦੁੱਧ ਲਾਇਆ ਹੀ। ਸੋ ਜਿਹੜੇ ਲਵੇ ਘੋੜੀ ਭਾਲਦੇ ਹੁੰਦੇ, ਮੈਨੂੰ ਵਿੱਚ ਦੀ ਕਈ ਵਾਰ ਭਰਾਵਾਂ ਦੇ ਫੋਨ ਆਉਂਦੇ, ਬਸ ਬਾਈ ਜਾਂ ਦਿਨਾਂ 'ਤੇ ਹੋਵੇ ਜਾਂ ਸੂਈ ਹੋਈ ਹੋਵੇ। ਤਾਂ ਦੋਸਤੋ ਦਿਨਾਂ 'ਤੇ ਘੋੜੀ ਆ, ਨੁਕਰੇ ਬੱਚੇ ਦੇਣ ਵਾਲੀ ਹੈ ਤੇ ਕਾਲੀ ਚੰਬੀ ਆ, ਚਾਰੇ ਪੈਰ ਚਿੱਟੇ ਆ, ਥੱਲਿਓਂ ਢਿੱਡ ਚਿੱਟਾ, ਸਾਰਾ ਮੂੰਹ ਚਿੱਟਾ ਤੇ ਗੱਭਣ ਹੈਗੀ ਆ 10.5 ਮਹੀਨਿਆਂ ਦੀ, ਸੱਖਾਂ ਵਾਲੀ ਬਾਈ ਵਾਲੇ ਘੋੜੇ ਤੋਂ, ਨੁਕਰੇ ਤੋਂ। ਕੰਨ ਕੁੰਨ ਦੇਖੋ, ਜਮਾਂ ਛੋਟਾ ਕੰਨ ਆ, ਕੁੰਡੀ ਵਾਲਾ ਕੰਨ ਆ ਤੇ ਮੱਥਾ ਸਾਰਾ ਚਿੱਟਾ। ਤੇ ਇੱਕ ਚੀਜ਼ ਹੋਰ ਨੋਟ ਕਰੋ, ਇਹਦੀ ਗਰਦਨ ਦੇਖੋ ਪਹਿਲਾਂ ਤਾਂ ਕਿੰਨੀ ਚੰਗੀ ਗਰਦਨ। ਆਮ ਤੌਰ 'ਤੇ ਇਹ ਗਰਦਨ ਲਈ ਲੋਕ ਲੱਖਾਂ ਲੱਖਾਂ ਰੁਪਈਏ ਮਗਰ ਚੱਕੀ ਫਿਰਦੇ ਆ, ਇਹੀ ਧੌਣ ਇਹਦੇ ਬੱਚੇ ਦੇ ਆਉਂਦੀ ਆ।
ਜਿਹੜੀ ਮਗਰਲੇ ਸੂਏ ਦੀ ਨੁਕਰੀ ਵਛੇਰੀ ਸੀ, ਡਿੱਟੋ ਕਾਪੀ ਧੌਣ ਦੀ ਇਦਾਂ ਸੀ, ਛੋਟਾ ਛੋਟਾ ਕੰਨ, ਕੁੰਡੀ ਵਾਲਾ ਕੰਨ ਲੱਗਿਆ ਹੋਇਆ ਸੀ। ਤੇ ਮੇਨ ਗੱਲ ਹੈ ਜਿਹੜੀ ਨੰਬਰ 2 ਤੇ ਗੱਲ ਆ, ਘੋੜੀ ਪੇਟਲ ਬਹੁਤ ਆ, ਬੱਚਾ ਬਹੁਤ ਹਾਈਟ ਵਾਲਾ ਦਿੰਦੀ ਆ। ਪਿਛਲੇ ਸੂਏ ਵਾਲੀ ਬੱਚੀ ਮੈਂ ਫੋਟੋਆਂ ਤੇ ਦੇਖੀ ਆ ਤਾਂ ਬਹੁਤ ਚੰਗੀ ਹਾਈਟ ਵਾਲੀ ਬੱਚੀ ਸੀ। ਉਹ ਘੋੜੀ ਦਾ ਪੇਟ ਦੇਖੋ, ਝੋਲੀ ਕਿੱਡੀ ਛੱਡੀ ਹੋਈ ਆ ਤੇ ਬੱਚਾ ਹੀ ਇਹਦੇ ਪੇਟ ਨੇ ਦੇਣਾ ਸਾਰਾ। ਤੇ ਘੋੜੀ ਦੀ ਆਪਦੀ ਜਿਹੜੀ ਹਾਈਟ ਆ, ਪਰਫੈਕਟ ਹਾਈਟ 59.5 ਇੰਚ ਆ ਦੋਸਤੋ, ਪਰ ਬੱਚਾ ਦਿੰਦੀ ਹੈ 63 64 ਇੰਚ ਹਾਈਟ ਵਾਲਾ। ਸੋ ਜੇ ਕਿਸੇ ਦੇ ਕਾਲੀ ਚੰਬੀ ਘੋੜੀ ਭਾਲਦਾ ਹੋਇਆ, ਨੁਕਰੇ ਬੱਚੇ ਦੇਣ ਵਾਲੀ, ਭਾਅ ਸਿਰ ਪੈਸੇ ਲਾਉਣੇ ਆ ਤੇ ਗੱਭਣ ਭਾਲਦਾ ਹੁੰਦਾ, ਗੱਭਣ ਤਾਂ ਛੱਡੋ ਦੋਸਤੋ, ਦਿਨਾਂ ਤੇ ਹੀ ਆ ਹਨਾ, ਬਾਹਲਾ ਇੰਤਜ਼ਾਰ ਕਰਨ ਦੀ ਲੋੜ ਵੀ ਨਹੀਂ ਪੈਣੀ, 10-15 ਦਿਨਾਂ ਨੂੰ ਸੂ ਪੈਣਾ ਘੋੜੀ ਨੇ। ਸੋ ਘੋੜੀ ਦਿਖਾਤੀ ਦੋਸਤੋ ਆਪਾਂ ਤੁਹਾਨੂੰ, ਮੂਹਰੋਂ ਮਗਰੋਂ ਚਾਰੇ ਪਾਸਿਓਂ ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ ਤੇ ਗੱਭਣ 10.5 ਮਹੀਨਿਆਂ ਦੀ। ਕੰਨ ਕੁੰਨ ਚੰਗਾ ਲੱਗਿਆ, ਗਰਦਨ, ਹਿੱਕ, ਫੇਰ ਮੂੰਹ ਮਾਂ ਸਾਰਾ ਪੂਰਾ ਪਤਲਾ। ਚੰਗੇ ਅਗਲੇ ਵਾਰ ਤੁਸੀਂ ਸਿਲੇ 'ਚ ਚੰਗੇ ਘੋੜੇ ਤੋਂ ਭਰਾ ਕੇ ਜਿਹੋ ਜਿਹਾ ਮਰਜ਼ੀ ਬੱਚਾ ਆਪਦੀ ਪਸੰਦ ਦਾ ਵੀ ਲੈ ਸਕਦੇ ਆ। ਤੇ ਹੁਣ ਉੱਪਰ ਚੱਲ ਪਏ ਨੰਬਰ, ਨੰਬਰ ਕਰ ਲਿਓ ਨੋਟ, ਜੇ ਤੁਹਾਡੇ ਘੋੜੀ ਫਿੱਟ ਹੋਈ ਤਾਂ ਫੋਨ ਲਾ ਲਿਓ। ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਧੰਨਵਾਦ।